ਜ਼ਿਆਦਾ ਲਾਈਟ ਹੋ ਗਈ ਆ।
ਲਾਈਟਬਾਜੀ ਪਹਿਲਾਂ ਲਾਈਟਬਾਜੀ ਪਹਿਲਾਂ ਹੀ ਬਹੁਤ ਆਪਣੀ।
ਥੱਲੇ ਰੱਖ ਦੋ।
ਨਹੀਂ, ਥੱਲੇ ਸਹੀ ਨਹੀਂ ਆਣੀ ਭਾਜੀ।
ਹਾਂ।
ਸਹੀ ਆ ਹੁਣ।
ਚਲੋ।
ਸੋ ਸੁਰਿੰਦਰ ਭਾਈ ਨੂੰ ਸਗਨ ਲੱਗੇ ਦੀਆਂ ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ।
ਸੋ ਸੁਰਿੰਦਰ ਭਾਜੀ।
ਇੱਕੋ ਹੀ ਨੇ ਭਾਜੀ, ਸੌ ਨਹੀਂ ਹੈਗੀ।
ਨੜਿਨਵੇਂ ਕਿੱਥੇ ਹੈ ਜੀ?
ਭਾਜੀ, ਸੌ ਦੀ ਗੱਲ ਕੀਤੀ ਸੀ।
ਭਾਜੀ, ਪੈਸੇ ਤਾਂ ਦੇ ਦਿਓ।
ਕਿੰਨੀ ਵਾਰੀ ਵਾਰਨਾ ਹੈ? ਸੱਤ ਵਾਰੀ।
ਲੋ ਭਾਜੀ, ਮੈਂ ਭੁੱਲ ਗਿਆ।
ਨਜ਼ਰ ਨਹੀਂ ਲੱਗਦੀ ਕਹਿੰਦੇ ਹੁੰਦੇ ਆ।
ਅੱਠ ਵਾਰੀ ਹੋ ਗਿਆ ਜੀ ਬਸ।
ਵਿਆਹ ਤੇ ਨਾ ਆਇਓ ਜੀ।
ਹਾਂ।
ਵੀਹ ਰੁਪਏ ਹੈ ਜੀ।
ਕਿੰਨੇ ਹੋ ਗਏ?
ਨਾ ਆਇਓ ਜੀ।
ਆ ਦੋਨਾਂ ਦਾ ਰਲਾ ਕੇ ਨਾ ਆ ਪੰਜਾਹ ਪਲੱਸ ਪੰਜਾਹ ਸੌ ਹੋ ਗਿਆ।
ਤੁਸੀਂ ਲੇਡੀਜ਼ ਸੰਗੀਤ ਤੇ ਆ ਜਾਓ।
ਅੱਛਾ, ਤੇ ਚਲ ਭਾਜੀ।
ਸਾਨੂੰ ਤਾਂ ਮੈਨੂੰ ਲੱਗਦਾ ਗੇਟ ਤੇ ਮੋੜ
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਮੇਰੀ ਗੱਲ ਸੁਣੋ, ਆ ਆ ਪੰਜਾਹ ਲੈ ਲਓ, ਕੁਝ ਖਾ ਲਿਓ।
ਨਹੀਂ ਭਾਈ, ਕੋਈ ਗੱਲ ਨਹੀਂ, ਰੱਖੋ ਰੱਖੋ ਭਾਈ, ਕੋਈ ਗੱਲ ਨਹੀਂ, ਰੱਖੋ।
ਕੋਈ ਨਹੀਂ, ਸੌ ਦਾ ਦੇ ਦੋ।
ਉਹ ਘਰ ਵਾਲਾ ਠੀਕ ਆ ਤੁਹਾਡਾ।
ਭਾਈ, ਹੁਣ ਤੁਹਾਡੀ ਟੀਮ ਰਹਿ ਗਈ।
ਏ ਇਹਦੀ ਤਾਂ ਮੋਨੀਟਾਈਜੇਸ਼ਨ ਵੀ ਨਹੀਂ ਹੈਗੀ ਅਜੇ।
ਉਹ ਜਾ ਯਾਰ, ਕਰਾਈ ਨਹੀਂ।
ਸਹੀ, ਆ ਜਾ ਆ ਜਾ ਜੰਡੂ ਭਾਜੀ।
ਆ ਗਿਆ। ਮੇਰੇ ਤੇ ਮੇਰੇ ਤਾਂ ਤਿੰਨ ਤਿੰਨ
ਜੰਡੂ ਭਾਜੀ, ਸ਼ਗਨ ਪਾਓ ਆ ਕੇ।
ਇਹ ਰਚਨਾ ਜੀ ਆਏ ਨੇ ਸਾਡੇ।
ਜੰਡੂ ਭਾਜੀ, ਪਹਿਲਾਂ ਵਾਲੇ ਪੈਸੇ ਮੋੜ ਦਿਓ ਜੀ।
ਆਹ ਲਓ। ਕਾਲਾ ਚਸ਼ਮਾ ਜੱਚਦਾ ਨੀ।
ਦੱਸਦਾ ਨਹੀਂ।
ਤਾਂ ਹੀ ਤਾਂ ਕਿਹਾ ਵੀ ਸਗਨ ਨਹੀਂ ਪਾ ਕੇ ਗਈ।
Google
Google Pay, Google Pay.
ਜਿੰਨੇ ਮਰਜ਼ੀ ਕਰ ਲਓ।
ਹਾਂਜੀ, ਆ ਇਹਨਾਂ ਦੀ ਆ ਗਈ ਘਰ ਵਾਲੀ।
ਭੇਟਾ ਕਰਦਾ ਪਿਆ ਜੀ ਤਾਂ ਕਿ ਹਾਂ ਹਾਂ, ਮੈਂ ਵਧੀਆ ਜਿਹੜੀ ਗਿਫਟ ਕੀਤੀ ਨਾ ਬਾਈ।
ਇੱਥੇ ਬਿਠਾਊਂਗਾ ਭਾਬੀ ਨੂੰ।
ਖਾਣ ਦਾ
ਸਨੀ।
ਹਾਂ।
ਸਨੀ, ਤੂੰ ਇੱਥੇ ਬਹਿ ਜਾ। ਇਹ ਭਾਜੀ ਦੀ ਪਹਿਲੀ ਘਰ ਵਾਲੀ ਆ, ਦੂਜੀ ਲੈਣੀ ਅਸੀਂ।
ਹਾਂ।
ਆ ਭਾਬੀ ਜੀ ਲਈ ਗਿਫਟ।
ਹਾਂਜੀ।
ਫੋਟੋ ਤਾਂ ਖਿਚਾਓ ਯਾਰ।
ਹਾਏ, ਮੇਰੇ ਪਰਸ ਦਾ ਡਿਜ਼ਾਈਨ ਤਾਂ ਆਵੇ ਤੱਕ।
ਪਤਾ ਲੱਗਣਾ ਚਾਹੀਦਾ।
ਜਡੈਨ ਨਹੀਂ ਆਇਆ। ਅੱਛਾ, ਪੂਰਾ ਕ੍ਰੈਡਿਟ ਲੈ ਰਹੇ ਨੇ ਇਹ ਵੀ ਹਾਂ ਸਾਡਾ ਪਰਸ ਹੈ ਜੀ ਇਹ।
ਆ ਮੈਨੂੰ ਲੱਗਦਾ ਐਡਵਰਟਾਈਜ਼ਮੈਂਟ ਕਰਦੇ ਇਹਦੀ ਪਰਸ ਦੀ। ਆ ਦੇਖ ਲਓ।
ਸੋ ਜਲਦੀ ਜਲਦੀ ਸੁਰਿੰਦਰ ਭਾਈ ਦਾ ਵਿਆਹ ਆ, ਇਹ ਜਿਹਾ ਡੱਬਾ ਸਭ ਦੇ ਘਰੇ ਭੇਜਾਂਗੇ।
ਦੇਖੋ ਜੀ, ਸੌ ਵਿਆਹ ਨਹੀਂ, ਸਿਰਫ ਇੱਕ ਵਿਆਹ ਹੈ ਜੀ।
ਇਦਾਂ ਦਾ ਹੀ ਆ ਗੋਲਡੀ ਜੀ, ਇਦਾਂ ਹੀ ਦਾ ਜਾਂ ਤਿੰਨ ਚਾਰ ਕਿਸਮਾਂ ਵੀ ਬਣਾਉਣੀਆਂ ਡੱਬਿਆਂ ਦੀਆਂ?
ਚਲੋ ਸਾਲੇ, ਮੈਨੂੰ ਇੰਨੇ ਕੀ ਪੈਸੇ ਮਿਲੇ ਸੀ ਵੀਡੀਓ
ਸਾਡੇ ਭਾਜੀ।
ਇੰਨੇ ਚ ਮੈਂ ਇੰਨੀ ਕੀ ਬਣਾਉਣਾ ਯਾਰ।
ਨਹੀਂ ਸਾਡੀ ਅਹ, ਨਹੀਂ ਨਹੀਂ ਭਾਜੀ।
ਮੇਰੀ ਸਤਾਰਵੀਂ ਸਹੇਲੀ ਦਾ ਫੋਨ ਆ ਗਿਆ ਮੈਂ।
ਨਹੀਂ ਨਹੀਂ ਭਾਜੀ, ਵਿਆਹ ਦੀ ਤਿਆਰੀ ਪੂਰੀ ਹੋ ਚੁੱਕੀ ਆ ਭਾਜੀ ਦੀ, ਬਸ ਇੱਕ ਕੁੜੀ ਰਹਿ ਗਈ ਆ ਲੱਭਣ ਵਾਲੀ।
ਸਾਹ ਲੈਣ ਵਾਲੀ।
ਲੱਭ ਦੋ, ਨਹੀਂ ਅਗਲੇ ਸਾਲ ਜਨਾਨੀ ਲੱਭਣੀ ਪੈਣੀ ਹੈ।
ਨਹੀਂ ਨਹੀਂ, ਸਭ ਨੂੰ ਇੱਕੋ ਤਰ੍ਹਾਂ ਦੇ ਡੱਬੇ ਆਣਗੇ। ਡੱਬਾ ਦਿਖਾ ਦਿਓ ਭਾਜੀ।
ਆ ਦੇਖੋ।
ਅਸੀਂ ਕੋਈ ਚੇਂਜ ਨਹੀਂ ਕਰਦੇ, ਕਿਸੇ ਨੂੰ ਪਤੀਸੇ ਵਾਲਾ ਜਾਂ ਕਿਸੇ ਨੂੰ ਟੈਚੀ ਵਾਲਾ, ਉਹ ਡੱਬਾ ਨਹੀਂ ਆਊਗਾ,
ਨਾਲੇ ਡੱਬਾ ਦੇ ਕੇ ਨਾ, ਡੱਬਾ ਦੇ ਕੇ ਐ ਨਹੀਂ ਕਰਨਾ।
ਐ ਨਹੀਂ ਕਰਨਾ।
ਹਾਂ, ਨਾਲੇ ਗੋਡੇ ਗੋਡੇ ਚਾਹ ਨਹੀਂ ਹੈਗਾ ਸਾਨੂੰ।
ਆ ਦੇਖ ਲੈ, ਢਿੱਡ ਗੋਡੇ ਮੋਢੇ ਸਾਰਾ ਚਾਹ ਆ ਸਾਨੂੰ।
ਹਾਂ, ਸਾਨੂੰ ਸਾਰਾ ਹੀ ਚਾਹ, ਗੋਡੇ ਤੱਕ ਚਾਹ ਨਹੀਂ ਹੈਗਾ।
ਨਹੀਂ ਕਰਦੇ ਆਪਾਂ।
ਗਿੱਟੇ ਵੀ ਥੋੜੇ ਹੈ, ਗਿੱਟੇ ਤਾਂ ਹੀ ਆ ਚਾਹ।
ਵੀਡੀਓ ਬਣਾ ਰਹੇ ਲਾਡੀ, ਆਪਾਂ ਵੀਡੀਓ ਬਣਾ ਰਹੇ ਹਾਂ।
ਯਾਰ, ਤੁਸੀਂ ਬੇਇੱਜ਼ਤੀ ਕਰੀ ਜਾਂਦੇ ਯਾਰ ਕਿਸੇ ਦੀ, ਦੱਸੋ ਯਾਰ।
ਹਾਂ, ਕਿਹਦੀ? ਹਾਂ, ਉਹ ਯਾਰ ਜਿਹੜਾ ਬੇਇੱਜ਼ਤੀ ਕਰਾਉਣ ਵਾਲਾ ਉਹਦੀ ਕਰਾਂਗੇ, ਹੋਰ ਕਿਹਦੀ ਕਰਾਂਗੇ?
ਮੈਂ ਦੇਖ ਲਾ, ਅੱਜ ਤੱਕ ਫ੍ਰੀ ਚ ਕਰਾਈ ਹੈ, ਪੈਸੇ ਦੇ ਕੇ ਕਦੇ ਬੇਇੱਜ਼ਤੀ ਨਹੀਂ ਕਰਾਈ।
Thank you so much, thank you so much.
ਆ ਵੀਰੇ, ਆਪਣੇ ਆਪਣੇ ਪੈਸੇ ਫੜੋ, ਬਾਅਦ ਚ ਨਹੀਂ ਮੈਨੂੰ ਕਹਿਣਾ। ਸੌ ਕਿਹਦਾ ਸੀ?
ਵੀਰੇ, ਮੇਰਾ ਸੀ ਸੌ, ਸੌ ਮੇਰਾ ਸੀ ਵੀਰੇ, ਮੇਰਾ ਹੀ ਸੌ।
ਵੀਰੇ, ਮੈਂ ਸ਼ਕਲੋਂ ਪਛਾਣਨਾ, ਤੂੰ ਦਸ ਤੋਂ ਉੱਤੇ ਨਹੀਂ ਦਿੱਤਾ।
ਵੀਰੇ ਯਾਰ, ਮੇਰਾ ਸੌ ਸੀ।
ਭਾਈ, ਸੌ ਮੇਰਾ।
ਵੀਡੀਓ ਬਣੀ ਪਈ ਹੈ ਆ ਵੀਰੇ, ਫੜ ਆ ਤੇਰਾ।
ਵੀਰੇ, ਆਹ ਗਾ- ਆਹ
ਆ ਤੇਰੀ ਘਰ ਵਾਲੀ ਦਾ ਵੀਰੇ, ਆ ਫੜ ਵੀਰੇ।
ਵੀਰੇ ਯਾਰ, ਇਦਾਂ ਨਹੀਂ ਆ।
ਆ ਮੇਰਾ ਵੀ।
ਇਹਨੇ ਤਾਂ ਦਿੱਤਾ ਹੀ ਕੁਛ ਨਹੀਂ, ਇਹਨੇ ਤਾਂ ਦਿੱਤਾ ਹੀ ਕੁਛ ਨਹੀਂ ਇਹਨੇ।
ਮੇਰਾ ਵੀ, ਮੇਰਾ ਵੀ, ਮੇਰਾ ਵੀ।
ਆ ਲਓ ਜੀ ਤੁਹਾਡਾ ਸੌ, ਨਹੀਂ ਆ ਪੰਜਾਹ ਪੰਜਾਹ ਦੇ ਤੁਹਾਡੇ ਸੀਗੇ।
ਹਾਂਜੀ।
ਹਾਂਜੀ।
ਇੱਧਰ ਵੀ ਮੇਰਾ ਵੀ।
ਆਹ ਵੀ ਤੁਹਾਡਾ ਜੀ।
ਮੇਰਾ ਵੀ। ਹਾਂਜੀ।
ਆ ਤੁਹਾਡਾ ਜੀ।
ਸਾਰਿਆਂ ਦੇ ਪੈਸੇ।
ਇਹ ਜੋ ਵੀ ਵੀਡੀਓ ਬਣੀ ਹੈ ਜੀ, ਇਹ ਸਭ ਕਾਲਪਨਿਕ ਹੈ ਜੀ।
ਹਾਂਜੀ।
ਇਹਦੇ ਵਿੱਚ ਕੁਝ ਵੀ ਰਿਐਲਿਟੀ ਨਹੀਂ ਹੈਗੀ।
ਹਾਂਜੀ।
ਆਪਾਂ ਅਸਲੀ ਵਿਆਹ ਕਰਾਵਾਂਗੇ, ਨਕਲੀ ਨਹੀਂ ਕਰਾਵਾਂਗੇ। ਸਾਡੇ ਵਿਆਹ ਤੇ ਜੋ ਵੀ ਹੋਊਗਾ, ਅਸਲੀ ਹੋਊਗਾ।
ਸਾਨੂੰ ਸਾਰਾ ਹੀ ਚਾਅ ਹੋਊਗਾ, ਗੋਡਿਆਂ ਤੱਕ ਚਾਅ ਨਹੀਂ ਹੋਊਗਾ।
ਮੈਂ ਕਹਿੰਦਾ ਚਾਹ, ਕੌਫੀ, ਗ੍ਰੀਨ ਟੀ ਸਾਰਾ ਕੁਝ ਹੋਊਗਾ ਜੀ।
ਹਾਂਜੀ।
Thank you.
ਸੋ ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਵਿਆਹ ਤੇ ਜ਼ਰੂਰ ਆਇਓ।
ਇੱਥੇ ਤੱਕ ਸਾਨੂੰ ਸਹਾਰਨ ਲਈ thank you.
Thank you ਜੀ। ਓਕੇ ਬਾਜੀ, ਸਤਿ ਸ਼੍ਰੀ ਅਕਾਲ ਜੀ।